ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੇ ਬਾਰੇ ਜਿਸ ਦੇ ਵਿੱਚ ਇੱਕ ਕੁੜੀ ਦਾ ਕਤਲ ਹੁੰਦਾ ਹੈ ਤੇ ਉਸ ਦੇ ਕਤਲ ਹੋਣ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤੇ ਉਸ ਦੇ ਕਤਲ ਦੇ ਮਾਮਲੇ ਦੇ ਵਿੱਚ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਜਾਂਦਾ ਹੈ। ਜਦੋਂ ਇਹ ਮੁਕੱਦਮਾ ਚੱਲ ਰਿਹਾ ਸੀ, ਇਸ ਮੁਕੱਦਮੇ ਚੱਲਦੇ ਨੂੰ ਅਠਾਰਾਂ ਮਹੀਨੇ ਲੰਘ ਜਾਂਦੇ ਆ ਔਰ ਅਠਾਰਾਂ ਮਹੀਨੇ ਤੱਕ ਮੁੰਡੇ ਜੇਲ੍ਹ ਦੇ ਵਿੱਚ ਹੁੰਦੇ ਆ, ਤਾਂ ਅਠਾਰਾਂ ਮਹੀਨਿਆਂ ਬਾਅਦ ਉਹ ਕੁੜੀ ਜਿਸ ਦਾ ਕਤਲ ਹੋਇਆ ਸੀ ਉਹ ਦੁਬਾਰਾ ਤੋਂ ਫਿਰ ਜਿਉਂਦੀ ਹੋ ਜਾਂਦੀ ਹੈ। ਉਹ ਕੁੜੀ ਜਿਸ ਦਾ ਸਾਰੇ ਪਿੰਡ ਦੇ ਸਾਹਮਣੇ ਘਰਦਿਆਂ ਨੇ ਅੰਤਿਮ ਸੰਸਕਾਰ ਕਰ ਦਿੱਤਾ ਸੀ, ਉਹ ਕੁੜੀ ਦੁਬਾਰਾ ਤੋਂ ਫਿਰ ਜਿਉਂਦੀ ਹੋ ਕੇ ਪੁਲਿਸ ਦੇ ਸਾਹਮਣੇ ਹਾਜ਼ਰ ਹੋ ਜਾਂਦੀ ਹੈ। ਜਦੋਂ ਪੁਲਿਸ ਸਾਹਮਣੇ ਆਉਂਦੀ ਹੈ ਤਾਂ ਇਹ ਜਿਹੜੀ ਸਾਰੀ ਕਹਾਣੀ ਸੀ ਇਹ ਬਦਲ ਕੇ ਰੱਖ ਦਿੰਦੀ ਹੈ। ਇਹ ਕਹਾਣੀ ਬਹੁਤ ਸਾਰੇ ਜਿਹੜੇ ਸਵਾਲ ਖੜੇ ਕਰਦੀ ਹੈ ਕਿ ਜੇਕਰ ਇਹ ਕੁੜੀ ਜਿਉਂਦੀ ਆ ਫਿਰ ਕਤਲ ਕਿਸ ਦਾ ਹੋਇਆ, ਜੇ ਕਤਲ ਕਿਸੇ ਹੋਰ ਦਾ ਹੋਇਆ ਤਾਂ ਜਿਹੜੇ ਫੜੇ ਹੋਏ ਮੁੰਡੇ ਆ, ਚਾਰ ਜਿਹੜੇ ਮੁਲਜ਼ਮ ਫੜੇ ਸੀ ਪੁਲਿਸ ਨੇ, ਉਹ ਕਾਤਲ ਕੌਣ ਨੇ, ਉਹਨਾਂ ਨੇ ਕਤਲ ਕੀਤਾ ਵੀ ਆ ਜਾਂ ਨਹੀਂ। ਇਹ ਸਾਰੇ ਸਵਾਲਾਂ ਦਾ ਜਵਾਬ ਆਪਾਂ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲੂਗਾ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਆ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਐਮਪੀ ਦੇ ਇੱਕ ਇਲਾਕੇ ਜਬੂਆ ਤੋਂ। ਜਬੂਆ ਇਲਾਕੇ ਦੇ ਵਿੱਚ ਇੱਕ ਪਿੰਡ ਪੈਂਦਾ ਸੀ, ਉੱਥੇ ਤੇਰਾਂ ਸਤੰਬਰ ਦੋ ਹਜ਼ਾਰ ਤੇਈ ਦੇ ਦਿਨ ਇੱਕ ਪਿੰਡ ਦੇ ਵਿੱਚ ਇੱਕ ਛੱਪੜ ਦੇ ਵਿੱਚੋਂ ਇੱਕ ਲਾਸ਼ ਤੈਰਦੀ ਹੋਈ ਮਿਲਦੀ ਹੈ। ਉਹ ਲਾਸ਼ ਜਦੋਂ ਮਿਲੀ ਤਾਂ ਪਿੰਡ ਦੇ ਸਰਪੰਚ ਨੇ ਪੁਲਿਸ ਨੂੰ ਕਾਲ ਕੀਤੀ। ਮੌਕੇ ਦੇ ਉੱਤੇ ਪੁਲਿਸ ਪਹੁੰਚੀ। ਪੁਲਿਸ ਵਾਲਿਆਂ ਨੇ ਉਹ ਲਾਸ਼ ਨੂੰ ਬਾਹਰ ਕੱਢਿਆ ਤਾਂ ਦੇਖਿਆ ਗਿਆ ਕਿ ਜਿਹੜੀ ਉਹ ਲਾਸ਼ ਸੀ ਉਹ ਇੱਕ ਕੁੜੀ ਦੀ ਸੀ, ਇੱਕ ਔਰਤ ਦੀ ਸੀ। ਉਸ ਲਾਸ਼ ਦੇ ਜਿਹੜੇ ਚਿਹਰੇ ਦੇ ਉੱਤੇ ਕਾਫੀ ਜ਼ਿਆਦਾ ਵੱਡੇ ਸੱਟਾਂ ਦੇ ਨਿਸ਼ਾਨ ਸੀ। ਇਸ ਕਰਕੇ ਉਸ ਕੁੜੀ ਦੀ ਸ਼ਨਾਖਤ ਕਰਨਾ ਬੜਾ ਹੀ ਮੁਸ਼ਕਿਲ ਲੱਗ ਰਿਹਾ ਸੀ। ਪਰ ਪੁਲਿਸ ਵਾਲਿਆਂ ਨੇ ਉਸ ਦੀ ਸ਼ਨਾਖਤ ਦੇ ਲਈ ਉਸ ਦੇ ਜਿਹੜੇ ਚਿਹਰੇ ਦੀਆਂ ਫੋਟੋਗ੍ਰਾਫਸ ਤੇ ਉਸ ਦੇ ਹੋਰ ਜਿਹੜੇ ਸਰੀਰ ਦੇ ਉੱਤੇ ਕੋਈ ਨਿਸ਼ਾਨ ਸੀ ਜਾਂ ਚੀਜ਼ਾਂ ਸੀ, ਉਸ ਦੇ ਕੱਪੜਿਆਂ ਦੀਆਂ ਫੋਟੋਗ੍ਰਾਫਸ ਸਾਰੀਆਂ ਆਲੇ ਦੁਆਲੇ ਦੇ ਜਿਹੜੇ ਨੇੜੇ ਦੇ ਥਾਣੇ ਸੀ ਉਹਨਾਂ ਦੇ ਵਿੱਚ ਸਰਕੂਲੇਟ ਕੀਤੀਆਂ ਤੇ ਨਾਲ ਹੀ ਪਿੰਡ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ, ਪਰ ਕਿਤੋਂ ਵੀ ਪੁਲਿਸ ਦੇ ਹੱਥ ਕੋਈ ਵੀ ਜਾਣਕਾਰੀ ਨਹੀਂ ਲੱਗੀ। ਉਸ ਕੁੜੀ ਦੀ ਸ਼ਨਾਖਤ ਕਰਨਾ ਬੜਾ ਮੁਸ਼ਕਿਲ ਹੋ ਰਿਹਾ ਸੀ। ਪੁਲਿਸ ਵਾਲਿਆਂ ਨੇ ਇਹ ਸਾਰੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਕੀਤੀਆਂ। ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਵਾਇਰਲ ਕਰਨ ਤੋਂ ਬਾਅਦ ਪੁਲਿਸ ਵਾਲੇ ਇਸ ਕੁੜੀ ਦਾ ਪੋਸਟਮਾਰਟਮ ਕਰਦੇ ਆ ਤੇ ਇਸ ਦੀ ਲਾਸ਼ ਨੂੰ ਆਪਣੇ ਕੋਲ ਮੋਰਚਰੀ ਦੇ ਵਿੱਚ ਰੱਖ ਲੈਂਦੇ ਆ ਤਾਂ ਕਿ ਜਦੋਂ ਤੱਕ ਇਸ ਦੇ ਜਿਹੜੇ ਕੋਈ ਇਸ ਦੇ ਰਿਸ਼ਤੇਦਾਰ ਜਾਂ ਇਸ ਦੇ ਵਾਰਿਸ ਨਹੀਂ ਮਿਲ ਜਾਂਦੇ, ਇਸ ਕੁੜੀ ਦੀ ਲਾਸ਼ ਨੂੰ ਉੱਥੇ ਰੱਖਿਆ ਜਾਵੇ। ਥੋੜੇ ਦਿਨ ਬੀਤਦੇ ਆ, ਥੋੜੇ ਦਿਨਾਂ ਬਾਅਦ ਪੁਲਿਸ ਵਾਲਿਆਂ ਨੂੰ ਜਿਹੜਾ ਇਹ ਜਬੂਆ ਦਾ ਪੁਲਿਸ ਸਟੇਸ਼ਨ ਸੀ, ਉੱਥੇ ਪੁਲਿਸ ਵਾਲਿਆਂ ਨੂੰ ਇੱਕ ਫੋਨ ਕਾਲ ਆਉਂਦੀ ਹੈ, ਜੋ ਕਿ ਉਸ ਇਲਾਕੇ ਤੋਂ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਇੱਕ ਮੰਦਸੌਰ ਨਾਮ ਦਾ ਇਲਾਕਾ ਐਮਪੀ ਦੇ ਵਿੱਚ, ਉੱਥੋਂ ਫੋਨ ਕਾਲ ਆਉਂਦੀ ਹੈ। ਉਸ ਫੋਨ ਕਾਲ ਦੇ ਉੱਤੇ ਦੂਸਰੇ ਮੰਦਸੌਰ ਵਾਲੇ ਥਾਣੇ ਦੇ ਜਿਹੜੇ ਅਧਿਕਾਰੀ ਸੀ, ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਜਿਹੜੀਆਂ ਫੋਟੋਗ੍ਰਾਫਸ ਇੱਥੇ ਭੇਜੀਆਂ ਗਈਆਂ ਨੇ, ਉਸ ਦੇ ਨਾਲ ਇੱਕ ਕੁੜੀ ਦਾ ਹੁਲੀਆ ਮੈਚ ਕਰ ਰਿਹਾ ਤੇ ਉਹ ਕੁੜੀ ਇੱਥੇ ਮਿਸਿੰਗ ਰਿਪੋਰਟ ਲਿਖਾਈ ਹੋਈ ਆ ਮੰਦਸੌਰ ਦੇ ਵਿੱਚੋਂ, ਕਾਫੀ ਦਿਨਾਂ ਤੋਂ ਮਿਸਿੰਗ ਦੱਸੀ ਜਾ ਰਹੀ ਸੀ। ਤਾਂ ਉਸ ਤੋਂ ਬਾਅਦ ਫਿਰ ਮੰਦਸੌਰ ਦੀ ਪੁਲਿਸ ਉਸ ਕੁੜੀ ਦੇ ਘਰਦਿਆਂ ਨੂੰ ਇਤਲਾਹ ਦਿੰਦੀ ਹੈ ਤੇ ਉਸ ਕੁੜੀ ਦੇ ਘਰਦਿਆਂ ਨੂੰ ਜਿਹੜਾ ਉੱਥੇ ਜਬੂਆ ਦੇ ਪੁਲਿਸ ਸਟੇਸ਼ਨ ਦੇ ਵਿੱਚ ਭੇਜਿਆ ਜਾਂਦਾ। ਹੁਣ ਦੋ ਮੀਆਂ ਬੀਵੀ, ਜਿਹੜੇ ਕਿ ਉਸ ਕੁੜੀ ਦੇ ਮਾਂ-ਬਾਪ ਦੱਸੇ ਜਾ ਰਹੇ ਸੀ, ਉਸ ਜਬੂਆ ਦੇ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੇ ਆ ਤੇ ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਲਾਸ਼ ਦਿਖਾਈ ਜਾਂਦੀ ਹੈ ਤੇ ਉਹ ਲਾਸ਼ ਦੀ ਸ਼ਨਾਖਤ ਕਰਦੇ ਆ ਤੇ ਉੱਥੇ ਉਸਦੇ ਕੱਪੜੇ ਦੇਖਣ ਤੋਂ ਬਾਅਦ ਤੇ ਇੱਕ ਪੈਰ ਦੇ ਉੱਤੇ ਬੰਨੇ ਹੋਏ ਧਾਗੇ ਤੋਂ ਆਪਣੀ ਕੁੜੀ ਦੀ ਪਹਿਚਾਣ ਕਰਦੇ ਆ ਤੇ ਉਹ ਉੱਥੇ ਫੁੱਟ-ਫੁੱਟ ਕੇ ਰੋਣ ਲੱਗਦੇ ਆ ਤੇ ਦੱਸਦੇ ਆ ਕਿ ਇਹ ਜਿਹੜੀ ਕੁੜੀ ਆ, ਉਹਨਾਂ ਦੀ ਆਪਣੀ ਕੁੜੀ ਆ, ਜਿਸ ਦਾ ਨਾਮ ਉਹ ਲਲਿਤਾ ਬਾਈ ਦੱਸਦੇ ਆ ਤੇ ਜਿਸ ਦੀ ਉਮਰ ਚੌਂਤੀ ਸਾਲ ਦੀ ਸੀ। ਉਹ ਨਾਲ ਆਪਣੇ ਪ੍ਰੂਫ ਵਗੈਰਾ ਲੈ ਕੇ ਆਏ ਸੀ, ਉਸ ਕੁੜੀ ਦਾ ਆਧਾਰ ਕਾਰਡ ਵਗੈਰਾ ਵੀ ਲੈ ਕੇ ਆਏ ਸੀ। ਇਸ ਕਰਕੇ ਪੁਲਿਸ ਵਾਲੇ ਪੂਰੀ ਜਾਂਚ ਕਰਨ ਤੋਂ ਬਾਅਦ ਉਹ ਜਿਹੜੀ ਲਾਸ਼ ਸੀਗੀ ਉਸਦੇ ਘਰਦਿਆਂ ਨੂੰ ਸੌਂਪ ਦਿੰਦੇ ਆ ਤੇ ਘਰ ਦੇ ਉਸ ਦੀ ਲਾਸ਼ ਨੂੰ ਲੈ ਕੇ ਘਰ ਆਉਂਦੇ ਆ। ਇੱਥੇ ਇਹ ਵੀ ਦੱਸਿਆ ਜਾਂਦਾ ਕਿ ਜਿਹੜੀ ਉਹ ਲਲਿਤਾ ਬਾਈ ਸੀ, ਉਸ ਦਾ ਵਿਆਹ ਹੋਇਆ ਹੋਇਆ ਸੀ ਤੇ ਉਸ ਦੇ ਦੋ ਬੱਚੇ ਵੀ ਸੀ। ਹੁਣ ਲਲਿਤਾ ਬਾਈ ਦਾ ਪਿੰਡ ਦੇ ਵਿੱਚ ਲਿਆ ਕੇ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਤੇ ਪੁਲਿਸ ਅੱਗੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਜਾਂਦੀ ਹੈ ਕਿ ਇਹ ਲਲਿਤਾ ਬਾਈ ਇੰਨੀ ਦੂਰ ਪਹੁੰਚੀ ਕਿਵੇਂ ਤੇ ਉੱਥੇ ਜਾ ਕੇ ਇਸ ਦਾ ਕਤਲ ਕਿਵੇਂ ਹੋਇਆ ਤੇ ਕਿਸ ਨੇ ਇਸ ਦਾ ਕਤਲ ਕੀਤਾ। ਇਹ ਸਾਰੇ ਸਵਾਲਾਂ ਦੇ ਜਵਾਬ ਪੁਲਿਸ ਲੱਭਣ ਦੇ ਵਿੱਚ ਲੱਗ ਜਾਂਦੀ ਹੈ। ਹੁਣ ਜੋ ਇਹ ਲਾਸ਼ ਲਲਿਤਾ ਬਾਈ ਦੀ ਮਿਲੀ ਸੀ, ਉਸ ਦੇ ਘਰਦਿਆਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਕਿ ਪਤਾ ਲੱਗ ਸਕੇ ਕਿ ਇਸ ਕੁੜੀ ਦਾ ਕਤਲ ਕਿਸ ਨੇ ਕੀਤਾ ਹੋ ਸਕਦਾ। ਤਾਂ ਘਰ ਦੇ ਕੁਝ ਨਾ ਕੁਝ ਪੁਲਿਸ ਵਾਲਿਆਂ ਨੂੰ ਜਾਣਕਾਰੀ ਦਿੰਦੇ ਆ ਤੇ ਨਾਲ ਹੀ ਪੁਲਿਸ ਵਾਲੇ ਆਪਣੇ ਤੌਰ ਤੇ ਉੱਤੇ ਵੀ ਜਾਂਚ ਕਰਨੀ ਸ਼ੁਰੂ ਕਰਦੇ ਆ। ਤਾਂ ਪੁਲਿਸ ਵਾਲਿਆਂ ਦੇ ਸਾਹਮਣੇ ਦੋ ਚਾਰ ਨਾਮ ਆਉਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਨਾਮ ਸੀ ਸ਼ਾਹਰੁਖ ਨਾਮ ਦੇ ਇੱਕ ਮੁੰਡੇ ਦਾ। ਉਹ ਸ਼ਾਹਰੁਖ ਨਾਮ ਦੇ ਮੁੰਡੇ ਦੇ ਨਾਲ ਇਸ ਲਲਿਤਾ ਦੀ ਫੋਨ ਦੇ ਉੱਤੇ ਗੱਲਬਾਤ ਹੁੰਦੀ ਰਹਿੰਦੀ ਸੀ। ਇਸ ਕਰਕੇ ਜਿਹੜੇ ਘਰ ਦੇ ਸੀ, ਉਹਨਾਂ ਨੇ ਵੀ ਇਸ ਸ਼ਾਹਰੁਖ ਦਾ ਨਾਮ ਲਿਆ ਸੀ। ਹੁਣ ਇਹ ਦੋਨੋਂ ਚੀਜ਼ਾਂ ਜਦੋਂ ਮੈਚ ਕਰਦੀਆਂ ਤਾਂ ਪੁਲਿਸ ਵਾਲੇ ਇਸ ਸ਼ਾਹਰੁਖ ਨਾਮ ਦੇ ਮੁੰਡੇ ਨੂੰ ਜਾ ਕੇ ਗ੍ਰਿਫਤਾਰ ਕਰਦੇ ਆ ਤੇ ਇਸ ਮੁੰਡੇ ਨੂੰ ਪੁਲਿਸ ਵਾਲੇ ਵੀਹ ਤੋਂ ਇੱਕੀ ਸਤੰਬਰ ਦੀ ਜਿਹੜੀ ਰਾਤ ਸੀ, ਉਸ ਰਾਤ ਨੂੰ ਤਕਰੀਬਨ ਤਿੰਨ ਵਜੇ ਰਾਤ ਨੂੰ ਜਾ ਕੇ ਇਸ ਦੇ ਘਰ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਉਂਦੇ ਆ। ਤਾਂ ਉਸ ਤੋਂ ਬਾਅਦ ਇਸ ਮੁੰਡੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜਾਂਚ ਦੇ ਵਿੱਚ ਅੱਗੇ ਪਤਾ ਲੱਗਦਾ ਕਿ ਇਹ ਮੁੰਡਾ ਤਿੰਨ ਜਣਿਆਂ ਦੇ ਹੋਰ ਨਾਮ ਲੈਂਦਾ, ਜਿਨ੍ਹਾਂ ਦੇ ਵਿੱਚੋਂ ਇਹਦੇ ਜਿਹੜੇ ਤਿੰਨੋਂ ਸੀ ਦੋਸਤ ਸੀ, ਇੱਕ ਦਾ ਨਾਮ ਐਜਾਜ਼ ਸੀ, ਇੱਕ ਦਾ ਨਾਮ ਇਮਰਾਨ ਸੀ ਤੇ ਇੱਕ ਇਹ ਸੋਨੂ ਕੋਈ ਟਰੱਕ ਡਰਾਈਵਰ ਸੀ, ਉਸ ਦਾ ਨਾਮ ਵੀ ਪੁਲਿਸ ਵਾਲਿਆਂ ਨੂੰ ਦੱਸਦਾ। ਹੁਣ ਇਹ ਸਾਰੀਆਂ ਚੀਜ਼ਾਂ ਪੁਲਿਸ ਵਾਲੇ ਇੱਥੇ ਮੈਚ ਕਰਦੇ ਆ, ਕਿਉਂਕਿ ਜਿਹੜੀ ਉਹ ਕੁੜੀ ਦੀ ਲਾਸ਼ ਮਿਲੀ ਸੀ, ਉਸਦੇ ਪੋਸਟਮਾਰਟਮ ਤੋਂ ਪਤਾ ਲੱਗਿਆ ਸੀ ਕਿ ਕਿਸੇ ਭਾਰੀ ਚੀਜ਼ ਦੇ ਨਾਲ ਉਸਦੇ ਮੂੰਹ ਦੇ ਉੱਤੇ ਜਾਂ ਤਾਂ ਵਾਰ ਕੀਤਾ ਗਿਆ ਜਾਂ ਫਿਰ ਉਸਦੇ ਮੂੰਹ ਦੇ ਉੱਪਰ ਦੀ ਕੋਈ ਟਰੱਕ ਵਗੈਰਾ ਲੰਘਾਇਆ ਗਿਆ ਤਾਂ ਕਿ ਉਸ ਦੀ ਸ਼ਨਾਖਤ ਨਾ ਹੋ ਸਕੇ। ਹੁਣ ਪੁਲਿਸ ਵਾਲਿਆਂ ਨੂੰ ਇੱਥੇ ਇੱਕ ਟਰੱਕ ਡਰਾਈਵਰ ਵੀ ਮਿਲ ਚੁੱਕਿਆ ਸੀ, ਜਿਸ ਤੋਂ ਬਾਅਦ ਹੁਣ ਇਹ ਪੁਲਿਸ ਵਾਲੇ ਇਹਨਾਂ ਚਾਰਾਂ ਜਣਿਆਂ ਨੂੰ ਗ੍ਰਿਫਤਾਰ ਕਰਦੇ ਆ ਤੇ ਗ੍ਰਿਫਤਾਰ ਕਰਕੇ ਅੱਗੇ ਜਿਹੜਾ ਕੇਸ ਚਲਾਉਂਦੇ ਆ ਤੇ ਅਦਾਲਤ ਦੇ ਵਿੱਚ ਸਬੂਤ ਪੇਸ਼ ਕਰਦੇ ਰਹਿੰਦੇ ਆ। ਹੁਣ ਇਹ ਮੁੰਡੇ ਜੇਲ੍ਹ ਦੇ ਵਿੱਚ ਸੀ, ਤਕਰੀਬਨ ਅਠਾਰਾਂ ਮਹੀਨੇ ਦਾ ਸਮਾਂ ਬੀਤ ਜਾਂਦਾ। ਇਹਨਾਂ ਦੇ ਉੱਤੇ ਕੇਸ ਚੱਲ ਰਿਹਾ ਸੀ। ਇਹਨਾਂ ਦੇ ਵਿੱਚੋਂ ਦੋ ਜਿਹੜੇ ਮੁੰਡੇ ਸੀ ਉਹ ਵਿਆਹੇ ਹੋਏ ਸੀ, ਉਹਨਾਂ ਦੇ ਬੱਚੇ ਤੱਕ ਵੀ ਸੀ। ਇਹਨਾਂ ਦੀਆਂ ਘਰਵਾਲੀਆਂ ਕੋਰਟ ਦੇ ਵਿੱਚ ਇਹਨਾਂ ਦੀ ਪੈਰਵਾਈ ਕਰਦੀਆਂ ਰਹਿੰਦੀਆਂ। ਪਰ ਹੁਣ ਅਠਾਰਾਂ ਮਹੀਨੇ ਦਾ ਸਮਾਂ ਲੰਘਣ ਤੋਂ ਬਾਅਦ ਇੱਥੇ ਇੱਕ ਅਜੀਬ ਘਟਨਾ ਵਾਪਰਦੀ ਹੈ। ਅਠਾਰਾਂ ਮਹੀਨੇ ਲੰਘਦੇ ਆ ਤਾਂ ਇੱਕ ਦਿਨ ਅਚਾਨਕ ਜਿਹੜੀ ਉਹ ਕੁੜੀ ਸੀ, ਜਿਹੜੀ ਆਪਣੇ ਘਰ ਤੋਂ ਗਾਇਬ ਹੋਈ ਸੀ, ਜਿਸ ਦਾ ਕਤਲ ਹੋਇਆ ਦੱਸਿਆ ਜਾ ਰਿਹਾ ਸੀ, ਉਹ ਅਚਾਨਕ ਹੀ ਆਪਣੇ ਘਰ ਪਹੁੰਚਦੀ ਹੈ। ਉਹ ਆਪਣੇ ਘਰ ਜਾਂਦੀ ਹੈ, ਉਸਦੇ ਘਰ ਦੇ ਉਹਨੂੰ ਦੇਖ ਕੇ ਹੈਰਾਨ ਹੋ ਜਾਂਦੇ ਆ, ਕਿਉਂਕਿ ਜਿਸ ਕੁੜੀ ਦੇ ਕਤਲ ਦੇ ਲਈ ਚਾਰ ਜਣੇ ਜੇਲ੍ਹ ਦੇ ਵਿੱਚ ਸੀ, ਜਿਸ ਦਾ ਸੰਸਕਾਰ ਕਰ ਦਿੱਤਾ ਗਿਆ ਸੀ, ਉਹ ਕੁੜੀ ਜਿਉਂਦੀ ਕਿਵੇਂ ਹੋ ਸਕਦੀ ਹੈ? ਉਸ ਤੋਂ ਗੱਲਬਾਤ ਪੁੱਛੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਉਸ ਨੂੰ ਥਾਣੇ ਦੇ ਵਿੱਚ ਲਿਜਾਇਆ ਜਾਂਦਾ। ਉਹ ਕੁੜੀ ਜਾ ਕੇ ਉੱਥੇ ਆਪਣਾ ਸ਼ਨਾਖਤੀ ਕਾਰਡ ਦਿਖਾਉਂਦੀ ਆ, ਥਾਣੇ ਵਾਲਿਆਂ ਨੂੰ ਕਹਿੰਦੀ ਆ ਕਿ ਤੁਸੀਂ ਮੇਰੇ ਟੈਸਟ ਵਗੈਰਾ ਵੀ ਕਰ ਸਕਦੇ ਹੋ, ਮੈਂ ਇਹਨਾਂ ਦੀ ਹੀ ਕੁੜੀ ਹਾਂ ਤੇ ਮੈਂ ਜਿਉਂਦੀ ਹਾਂ, ਮੇਰਾ ਕੋਈ ਕਤਲ ਵਗੈਰਾ ਨਹੀਂ ਹੋਇਆ। ਹੁਣ ਜੇ ਇਸ ਕੁੜੀ ਦਾ ਕਤਲ ਨਹੀਂ ਹੋਇਆ ਸੀ ਤੇ ਇਹ ਕੁੜੀ ਇੰਨੇ ਦਿਨਾਂ ਤੱਕ ਹੈ ਕਿੱਥੇ ਸੀ? ਇਹ ਬਹੁਤ ਵੱਡਾ ਸਵਾਲ ਸੀ। ਤਾਂ ਹੁਣ ਇਹ ਕੁੜੀ ਤੋਂ ਪੁੱਛਗਿੱਛ ਹੋਈ ਤਾਂ ਇਹਨੇ ਦੱਸਿਆ ਕਿ ਸ਼ਾਹਰੁਖ ਨਾਮ ਦਾ ਜਿਹੜਾ ਉਹ ਮੁੰਡਾ ਸੀ, ਜਿਸ ਦੇ ਨਾਲ ਇਹਦੀ ਗੱਲਬਾਤ ਹੁੰਦੀ ਸੀ, ਇਹ ਉਹਦੇ ਨਾਲ ਕਿਤੇ ਚਲੀ ਗਈ ਸੀ। ਦੋ ਤਿੰਨ ਦਿਨ ਉਹਦੇ ਨਾਲ ਰਹਿਣ ਤੋਂ ਬਾਅਦ ਉਸ ਸ਼ਾਹਰੁਖ ਨਾਮ ਦੇ ਮੁੰਡੇ ਨੇ ਇਸ ਕੁੜੀ ਨੂੰ ਰਾਜਸਥਾਨ ਦੇ ਵਿੱਚ ਇੱਕ ਕਿਸੇ ਹੋਰ ਸ਼ਾਹਰੁਖ ਨਾਮ ਦੇ ਮੁੰਡੇ ਨੂੰ ਹੀ ਵੇਚ ਦਿੱਤਾ ਸੀ। ਇਹਨੇ ਪੰਜ ਲੱਖ ਰੁਪਏ ਦੇ ਵਿੱਚ ਇਸ ਕੁੜੀ ਨੂੰ ਅੱਗੇ ਵੇਚਿਆ ਸੀ ਤੇ ਇਹ ਕੁੜੀ ਉਸੇ ਮੁੰਡੇ ਦੇ ਘਰ ਦੇ ਵਿੱਚ ਸੀ। ਉਹ ਮੁੰਡੇ ਨੇ ਇਹਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਸੀ, ਉਹ ਇਹਦੇ ਤੋਂ ਇਲਾਜ ਚਾਹੁੰਦਾ ਸੀ। ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਇਹ ਦੋ ਬੱਚਿਆਂ ਦੀ ਮਾਂ ਤੇ ਉਸ ਤੋਂ ਬਾਅਦ ਇਹਨੇ ਆਪਰੇਟ ਕਰਵਾ ਲਿਆ ਸੀ ਤਾਂ ਕਿ ਇਹਦੇ ਅੱਗੇ ਕੋਈ ਬੱਚਾ ਨਾ ਹੋਵੇ, ਤਾਂ ਫਿਰ ਇੱਥੇ ਉਹ ਨਾਰਾਜ਼ ਹੋ ਜਾਂਦਾ ਤੇ ਉਹ ਮਾਇੂਸ ਹੋ ਜਾਂਦਾ। ਇਸ ਕਰਕੇ ਇਹਨੂੰ ਪਹਿਲਾਂ ਜਿਹੜਾ ਉਹ ਪੂਰੀ ਨਿਗਰਾਨੀ ਦੇ ਵਿੱਚ ਰੱਖਦਾ ਸੀ, ਕਿਸੇ ਨਾਲ ਫੋਨ ਤੇ ਗੱਲਬਾਤ ਨਹੀਂ ਕਰਨ ਦਿੰਦਾ ਸੀ, ਉਹ ਹੁਣ ਇਹਦੇ ਉੱਤੇ ਥੋੜੀ ਢਿੱਲ ਵਰਤਣ ਲੱਗਦਾ ਤੇ ਇੱਕ ਦਿਨ ਫਿਰ ਇਹ ਮੌਕਾ ਦੇ ਕੇ ਉੱਥੋਂ ਭੱਜ ਆਉਂਦੀ ਹੈ ਤੇ ਹੁਣ ਇਹ ਆਪਣੇ ਘਰ ਅਠਾਰਾਂ ਮਹੀਨੇ ਤੋਂ ਬਾਅਦ ਵਾਪਸ ਆ ਚੁੱਕੀ ਸੀ। ਹੁਣ ਇੱਥੇ ਇੱਕ ਸਵਾਲ ਹੋਰ ਬਚਦਾ ਕਿ ਜੇਕਰ ਇਹ ਕੁੜੀ ਜਿਉਂਦੀ ਹੈ ਤਾਂ ਜਿਹੜੀ ਕੁੜੀ ਮਰੀ ਸੀ ਉਹ ਕੌਣ ਸੀ, ਤੇ ਜਿਹੜੇ ਮੁੰਡੇ ਚਾਰ ਜਾਣੇ ਗ੍ਰਿਫਤਾਰ ਕੀਤੇ ਆ ਪੁਲਿਸ ਨੇ, ਉਹ ਫਿਰ ਕਿਉਂ ਗ੍ਰਿਫਤਾਰ ਕੀਤੇ ਜਦ ਕਿ ਇਹ ਕੁੜੀ ਜਿਉਂਦੀ ਸੀ? ਤਾਂ ਫਿਰ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਨਾਲ ਹੀ ਜਿਹੜਾ ਅਦਾਲਤ ਦੇ ਵਿੱਚ ਸਾਰੇ ਸਬੂਤ ਪੇਸ਼ ਕੀਤੇ ਜਾਂਦੇ ਆ, ਤੇ ਉਸ ਤੋਂ ਬਾਅਦ ਫਿਰ ਉਹ ਚਾਰੇ ਮੁੰਡਿਆਂ ਨੂੰ ਰਿਹਾ ਕੀਤਾ ਜਾਂਦਾ ਅਦਾਲਤ ਦੇ ਵੱਲੋਂ। ਤੇ ਇਹਨਾਂ ਮੁੰਡਿਆਂ ਨੇ ਅੱਗੇ ਫਿਰ ਮੀਡੀਆ ਦੇ ਵਿੱਚ ਆ ਕੇ ਸਾਰੀ ਕਹਾਣੀ ਦੱਸੀ ਕਿ ਜੇਕਰ ਇਹ ਕਾਤਲ ਨਹੀਂ ਸੀਗੇ ਤਾਂ ਇਹਨਾਂ ਨੂੰ ਫਿਰ ਪੁਲਿਸ ਨੇ ਫੜਿਆ ਕਿਉਂ? ਤਾਂ ਇੱਥੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਈ, ਉਹ ਤੋਂ ਪਤਾ ਲੱਗਦਾ ਕਿ ਜਿਹੜੇ ਇਹ ਮੁੰਡੇ ਨੇ, ਇਹਨਾਂ ਦੇ ਵਿੱਚ ਜਿਹੜਾ ਸ਼ਾਹਰੁਖ ਸੀਗਾ ਉਹਦੇ ਬਾਰੇ ਜਿਹੜਾ ਘਰਦਿਆਂ ਨੂੰ ਪਤਾ ਸੀ ਤੇ ਨਾਲ ਹੀ ਪੁਲਿਸ ਨੂੰ ਪਤਾ ਲੱਗਿਆ, ਇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹ ਦੱਸਦਾ ਕਿ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਵਾਲਿਆਂ ਨੇ ਮੇਰੇ ਤੋਂ ਕੁਝ ਵੀ ਨਹੀਂ ਪੁੱਛਿਆ, ਮੇਰੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਮੈਨੂੰ ਘਰ ਤੋਂ ਹੀ ਕੁੱਟਦੇ ਲੈ ਕੇ ਗਏ ਤੇ ਮੇਰੇ ਤੋਂ ਇਹਨਾਂ ਨੇ ਜਿਹੜਾ ਕੁੱਟਮਾਰ ਕਰਕੇ ਦੋ ਤਿੰਨ ਨਾਮ ਹੋਰ ਪੁੱਛੇ। ਇਹਨਾਂ ਨੇ ਕਿਹਾ ਤੂੰ ਆਪਣੇ ਕਿਸੇ ਵੀ ਦੋਸਤਾਂ ਦੇ ਨਾਮ ਦੱਸ, ਕੁਝ ਵੀ ਦੱਸ, ਤੇ ਇਹਨੇ ਫਿਰ ਆਪਣੇ ਡਰ ਦੇ ਮਾਰੇ ਦੋ ਦੋਸਤਾਂ ਦੇ ਨਾਮ ਹੋਰ ਲੈ ਦਿੱਤੇ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਇਮਰਾਨ ਤੇ ਇੱਕ ਆਜ਼ਾਦ ਸੀਗਾ। ਇਹਨਾਂ ਤਿੰਨਾਂ ਜਣਿਆਂ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਹੋਇਆ ਸੀ ਤੇ ਪੁਲਿਸ ਵਾਲੇ ਹੁਣ ਇਹਨਾਂ ਤੋਂ ਇੱਕ ਟਰੱਕ ਡਰਾਈਵਰ ਦਾ ਵੀ ਨਾਮ ਮੰਗਦੇ ਆ। ਤਾਂ ਹੁਣ ਟਰੱਕ ਡਰਾਈਵਰ ਦਾ ਜਦੋਂ ਨਾਮ ਮੰਗਿਆ ਤਾਂ ਇਹਨਾਂ ਨੇ ਇੱਕ ਛੋਟੂ ਨਾਮ ਦੇ ਮੁੰਡੇ ਦਾ ਨਾਮ ਲਿਆ। ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਜਿਹੜਾ ਛੋਟੂ ਹੈ ਇਹ ਇੱਕ ਮੁਸਲਿਮ ਮੁੰਡਾ ਆ। ਇਸ ਕਰਕੇ ਇਹਨਾਂ ਨੇ ਦੁਬਾਰਾ ਤੋਂ ਇਹਨਾਂ ਦੀ ਕੁੱਟਮਾਰ ਕੀਤੀ ਤੇ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਮੁਸਲਿਮ ਨਹੀਂ, ਕੋਈ ਹਿੰਦੂ ਨਾਮ ਦੱਸੋ, ਕਿਉਂਕਿ ਪੁਲਿਸ ਵਾਲਿਆਂ ਨੂੰ ਲੱਗਦਾ ਸੀ ਕਿ ਜੇਕਰ ਸਾਰੇ ਹੀ ਇਸ ਮਾਮਲੇ ਦੇ ਵਿੱਚ ਮੁਸਲਿਮ ਮੁੰਡੇ ਫੜੇ ਤਾਂ ਇਹ ਇੱਕ ਧਰਮ ਦਾ ਮੁੱਦਾ ਵੀ ਬਣ ਸਕਦਾ ਤੇ ਭੀੜ ਵਗੈਰਾ, ਲੋਕ ਵਗੈਰਾ ਭੜਕ ਵੀ ਸਕਦੇ ਆ। ਤਾਂ ਹੁਣ ਇੱਥੇ ਹੋਰ ਨਾਮ ਪੁੱਛਿਆ ਗਿਆ, ਜਿਸ ਤੋਂ ਬਾਅਦ ਇੱਕ ਸੋਨੂ ਨਾਮ ਦੇ ਮੁੰਡੇ ਦਾ ਨਾਮ ਜਿਹੜਾ ਇਹਨਾਂ ਮੁੰਡਿਆਂ ਨੇ ਲਿਆ ਤੇ ਉਸ ਸੋਨੂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਹ ਸਾਰੀ ਪੂਰੀ ਪਲੈਨਿੰਗ ਬਣਾ ਕੇ, ਪੂਰੇ ਸਬੂਤ ਇਕੱਠੇ ਕਰਕੇ, ਇੱਕ ਤਰ੍ਹਾਂ ਨਾਲ ਪੁਲਿਸ ਨੇ ਫੇਕ ਸਬੂਤ ਬਣਾ ਕੇ ਇਹਨਾਂ ਮੁੰਡਿਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਪਰ ਅਠਾਰਾਂ ਮਹੀਨੇ ਤੋਂ ਬਾਅਦ ਇਹ ਸਾਰਾ ਕੁਝ ਨਿਕਲ ਕੇ ਸਾਹਮਣੇ ਆਇਆ, ਪੁਲਿਸ ਦੀ ਨਲਾਇਕੀ ਸਾਹਮਣੇ ਆਈ। ਪੁਲਿਸ ਨੇ ਜਾਣਬੁੱਝ ਕੇ ਜਿਹੜੇ ਸਬੂਤ ਇਕੱਠੇ ਕੀਤੇ ਸੀ ਉਹਨਾਂ ਬਾਰੇ ਪਤਾ ਲੱਗਿਆ ਤੇ ਇਹਨਾਂ ਮੁੰਡਿਆਂ ਨੂੰ ਰਿਹਾ ਕੀਤਾ ਗਿਆ। ਇਹ ਮੁੰਡੇ ਹੁਣ ਰਿਹਾ ਤਾਂ ਹੋ ਗਏ ਨੇ, ਪਰ ਹਾਲੇ ਵੀ ਇੱਕ ਸਵਾਲ ਬਾਕੀ ਹੈ ਕਿ ਜੇਕਰ ਇਹ ਮੁੰਡੇ ਰਿਹਾ ਕਰ ਦਿੱਤੇ ਗਏ ਨੇ ਤਾਂ ਫਿਰ ਇਹਨਾਂ ਨੇ ਕਤਲ ਨਹੀਂ ਕੀਤਾ, ਉਹ ਕੁੜੀ ਵੀ ਜਿਉਂਦੀ ਆ, ਤਾਂ ਕਤਲ ਫਿਰ ਹੋਇਆ ਕਿਸ ਦਾ ਸੀ? ਉਹ ਕੁੜੀ ਦੀ ਜਿਸ ਦੀ ਲਾਸ਼ ਜਬੂਆ ਦੇ ਇੱਕ ਪਿੰਡ ਦੇ ਵਿੱਚੋਂ ਮਿਲੀ ਸੀ, ਉਹ ਕੁੜੀ ਕੌਣ ਸੀ? ਇਹਦਾ ਹਾਲ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤੇ ਇਸ ਤੋਂ ਇਲਾਵਾ ਜਿਹੜੇ ਉਹ ਮੁੰਡੇ ਸੀ, ਉਹ ਜਿਹੜੇ ਵਿਆਹੇ ਹੋਏ ਸੀ, ਉਹਨਾਂ ਦੇ ਪਰਿਵਾਰ ਖਤਮ ਹੋ ਚੁੱਕੇ ਨੇ ਵਿਚਾਰਿਆਂ ਦੇ। ਉਹਨਾਂ ਦੀਆਂ ਜਿਹੜੀਆਂ ਘਰਵਾਲੀਆਂ ਨੇ ਉਹ ਕਰਜ਼ਾ ਲੈ ਲੈ ਕੇ ਇਹਨਾਂ ਦੇ ਕੇਸ ਲੜਦੀਆਂ ਸੀ। ਉਹ ਗਰੀਬ ਸੀ, ਉਹ ਹੋਰ ਵੀ ਗਰੀਬੀ ਵੱਲ ਧੱਕੇ ਗਏ। ਪੁਲਿਸ ਨੇ ਸਿਰਫ ਆਪਣੀ ਖਾਨਾ ਪੂਰਤੀ ਦੇ ਲਈ ਚਾਰ ਜਣਿਆਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਤੇ ਇੱਕ ਜੋ ਕਤਲ ਹੋਇਆ ਸੀ ਉਸਦੇ ਕਾਤਲਾਂ ਨੂੰ ਲੱਭਣ ਦਾ ਜੋ ਕੀਮਤੀ ਸਮਾਂ ਸੀ ਅਠਾਰਾਂ ਮਹੀਨੇ ਤੱਕ, ਉਹ ਵੀ ਖਰਾਬ ਕਰ ਦਿੱਤਾ। ਉਸ ਕੁੜੀ ਦਾ ਸੰਸਕਾਰ ਵੀ ਕਰ ਦਿੱਤਾ ਆ ਜਿਹੜੀ ਉਹ ਦੂਜੀ ਕੁੜੀ ਦੇ ਘਰਦਿਆਂ ਦੇ ਵੱਲੋਂ ਕਰ ਦਿੱਤਾ ਗਿਆ ਸੀ। ਉਹ ਹੁਣ ਜਿਹੜੇ ਉਸਦੇ ਕਾਤਲ ਨੇ ਉਹਨਾਂ ਨੂੰ ਲੱਭਣਾ ਹੋਰ ਵੀ ਮੁਸ਼ਕਿਲ ਹੈ, ਸ਼ਾਇਦ ਉਹ ਕਿਤੇ ਖੁੱਲੇ ਫਿਰਦੇ ਹੋਣੇ ਆ ਜਿਨ੍ਹਾਂ ਨੇ ਅਸਲ ਦੇ ਵਿੱਚ ਕਤਲ ਕੀਤਾ ਸੀ। ਇਹ ਪੁਲਿਸ ਦੀ ਸਭ ਤੋਂ ਵੱਡੀ ਨਲਾਇਕੀ ਸੀ। ਤੁਹਾਡਾ ਇਸ ਦੇ ਬਾਰੇ ਕੀ ਮੰਨਣਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਆਪਾਂ ਮਿਲਾਂ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।